ਰਾਵਲਪਿੰਡੀ ਦੇ ਸਟੇਡੀਅਮ ਦੇ ਉੱਤੇ ਮਿਜ਼ਾਈਲ ਦਾ ਅਟੈਕ, ਜਿਹੜਾ ਡਰੋਨ ਦਾ ਅਟੈਕ, ਉਹ ਭਾਰਤ ਦੇ ਵੱਲੋਂ ਹੋਇਆ। ਸਟੇਡੀਅਮ ਦਾ ਇੱਕ ਹਿੱਸਾ ਜਿਹੜਾ ਉਹਨੂੰ ਕਾਫੀ ਨੁਕਸਾਨ ਪਹੁੰਚਿਆ। ਇੱਕ ਵਿਅਕਤੀ ਦੇ ਕਥਿਤ ਤੌਰ ਦੇ ਉੱਤੇ ਇਸ ਦੇ ਵਿੱਚ ਮਾਰੇ ਜਾਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਪਾਕਿਸਤਾਨ ਨੇ ਭਾਰਤ ਦੇ ਮਿਲਟਰੀ ਟਿਕਾਣਿਆਂ ਤੇ ਅਟੈਕ ਕੀਤਾ, ਜਿਹੜਾ ਕਿ ਨਿਊਟਰਲਾਈਜ਼ ਕੀਤਾ ਭਾਰਤ ਨੇ, ਤੇ ਫਿਰ ਉਹਦੇ ਜਵਾਬ 'ਚ ਭਾਰਤ ਨੇ ਪਾਕਿਸਤਾਨ ਦੇ ਮਿਲਟਰੀ ਟਿਕਾਣੇ, ਏਅਰ ਬੇਸਾਂ ਦੇ ਉੱਤੇ ਅਟੈਕ ਕੀਤਾ, ਜਿਹਦੇ 'ਚ ਲਾਹੌਰ, ਕਰਾਚੀ ਤੇ ਰਾਵਲਪਿੰਡੀ ਦੇ ਉੱਤੇ ਇਹ ਅਟੈਕਸ ਹੋਏ ਨੇ। ਪਾਕਿਸਤਾਨ ਇਹ ਕਲੇਮ ਕਰਦਾ ਹੈ ਕਿ P S L the quality of cricket ਜਿਹੜੀ I P L ਤੋਂ ਕਿਤੇ ਚੋਟੀ ਦੀ ਹੈ, ਪਰ ਦੁਨੀਆ ਦੇ ਜਿੰਨੇ ਮਾਹਰ ਨੇ ਉਹ ਇਸ ਗੱਲ ਨੂੰ ਐਗਰੀ ਨਹੀਂ ਕਰਦੇ।
ਬਿਲਕੁਲ।
ਜਿੰਨੀ ਕੁ ਕ੍ਰਿਕਟ ਆਪਾਂ ਵੀ ਦੇਖਦੇ ਹਾਂ, ਆਪਾਂ ਵੀ ਐਗਰੀ ਨਹੀਂ ਕਰਦੇ ਕਿ ਜਿਹੜਾ I P L ਨੇ ਪਲੇਅਰ ਪੈਦਾ ਕੀਤੇ ਨਾ, ਭਾਰਤੀ ਪਲੇਅਰ ਪੈਦਾ ਕੀਤੇ, ਉਹਨਾਂ ਨੇ ਇੰਟਰਨੈਸ਼ਨਲ ਕ੍ਰਿਕਟ 'ਚ ਜਾ ਕੇ ਭਾਰਤ ਦਾ ਨਾਮ ਰੌਸ਼ਨ ਕੀਤਾ।
ਬਿਲਕੁਲ।
ਇੱਕ ਨਹੀਂ, ਸੈਂਕੜੇ ਹੀ ਨਾਮ ਜਿਹੜੇ ਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਆਏ।
ਮੱਕੜ ਸਾਹਿਬ, ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜੰਗ ਦਾ ਮਾਹੌਲ ਹੈ, ਨਾਲ ਹੀ ਨਾਲ ਕ੍ਰਿਕਟ ਉਹਨਾਂ ਦੀ ਇੱਕ ਲੀਗ ਚੱਲ ਰਹੀ ਹੈ P S L, ਉਹ ਸ਼ਿਫਟ ਕਰ ਦਿੱਤੀ ਗਈ ਹੈ ਕਰਾਚੀ ਦੇ ਵਿੱਚ, ਕਿਉਂਕਿ ਰਾਵਲਪਿੰਡੀ ਦੇ ਵਿੱਚ ਜਿਹੜਾ ਇੰਡੀਆ ਨੇ ਡਰੋਨ ਨਾਲ ਅਟੈਕ ਕੀਤਾ ਹੈ। ਇਹ ਪੂਰਾ ਮਸਲਾ ਕੀ ਹੈ ਤੇ ਕਦੋਂ ਤੱਕ ਇਹਦਾ ਹੋਲਟ ਰਹੂਗਾ?
ਜਗਪ੍ਰੀਤ, ਦੋਵਾਂ ਮੁਲਕਾਂ ਦੇ ਵਿੱਚ ਕ੍ਰਿਕਟ ਜਿਹੜੀ ਹੈ ਉਹ ਇੱਕ ਬਹੁਤ ਵੱਡੀ ਚੀਜ਼ ਹੈ।
ਜੀ।
ਨਾ ਸਿਰਫ ਲੋਕਾਂ ਦੇ ਐਂਟਰਟੇਨਮੈਂਟ ਦਾ ਸਾਧਨ ਹੈ, ਸਗੋਂ ਰੈਵਨਿਊ ਦਾ ਸਿੱਧੇ ਤੇ ਅਸਿੱਧੇ ਤੌਰ 'ਚ ਬਹੁਤ ਵੱਡਾ ਸਾਧਨ ਹੈ। ਸਿੱਧੇ ਤੌਰ 'ਚ ਇਸ ਕਰਕੇ ਹੈ ਕਿ ਜੋ ਇੱਕ ਨੰਬਰ ਦੀ ਕਮਾਈ ਸਾਰੀ ਦੁਨੀਆ ਨੂੰ ਨਜ਼ਰ ਆਉਂਦੀ ਹੈ ਉਹ ਕ੍ਰਿਕਟ ਤੋਂ ਹੈ, ਪਰ ਇੱਕ ਬੜੀ ਵੱਡੀ ਬਲੈਕ ਮਾਰਕੀਟ ਕ੍ਰਿਕਟ ਦੇ ਜ਼ਰੀਏ ਪੂਰੀ ਦੁਨੀਆ 'ਚ ਇਹਨਾਂ ਲੀਗਾਂ ਦੇ ਜ਼ਰੀਏ ਚੱਲਦੀ ਹੈ, ਜਿਹਦੇ ਤੋਂ ਤੁਸੀਂ, ਮੈਂ, ਦੇਸ਼ ਵਾਸੀ ਸਾਰੇ ਜਾਣੂ ਹਾਂ। ਕੋਈ ਜ਼ਮਾਨਾ ਸੀਗਾ ਜਦੋਂ ਸ਼ਾਰਜਾਂ ਦੇ ਵਿੱਚ ਮੈਚ ਹੁੰਦੇ ਸੀ ਤਾਂ ਦਾਊਦ ਇਬਰਾਹਿਮ ਵੀ ਉੱਥੇ ਬੈਠ ਕੇ ਦੇਖਦਾ ਰਿਹਾ, ਤੇ ਕਿਹਾ ਜਾਂਦਾ ਹੈ ਕਿ ਜਿਹੜੀ ਕ੍ਰਿਕਟ ਦੀ ਬੈਟਿੰਗ ਹੈ, ਕ੍ਰਿਕਟ ਦੀ ਲਾਈਨ ਹੈ, ਉਹ ਕਹਿੰਦੇ ਉੱਥੋਂ ਸ਼ੁਰੂ ਹੋਇਆ ਕਰਦੀ ਸੀਗੀ। P S L Pakistan ਦੀ ਸਭ ਤੋਂ ਵੱਡੀ ਲੀਗ ਹੈ, I P L ਦੁਨੀਆ ਦੀ ਸਭ ਤੋਂ ਵੱਡੀ ਲੀਗ ਹੈ। ਇਹਨਾਂ ਦੋਵਾਂ ਲੀਗਾਂ ਦੇ ਵਿਚਕਾਰ ਆਪਸ 'ਚ ਕੰਪੀਟੀਸ਼ਨ ਰਹਿੰਦਾ ਹੈ। ਪਾਕਿਸਤਾਨ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਕਰਦਾ ਆਇਆ ਹੈ ਕਿ P S L ਜਿਹੜੀ ਹੈ ਉਹ I P L ਤੋਂ ਵੀ ਉੱਤੇ ਦੀ ਲੀਗ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੇ। ਇਸ ਵਾਰੀ ਤਾਂ I P L ਤੇ P S L ਹੋ ਵੀ ਇੱਕੋ ਸਮੇਂ ਤੇ ਰਹੀਆਂ, ਬਰਾਬਰ ਟਾਈਮ ਤੇ I P L ਦੇ ਬਰਾਬਰ ਹੀ P S L ਹੋ ਰਹੀ ਹੈ। ਪਾਕਿਸਤਾਨ ਇਹ ਕਲੇਮ ਕਰਦਾ ਹੈ ਕਿ P S L the quality of cricket ਜਿਹੜੀ I P L ਤੋਂ ਕਿਤੇ ਚੋਟੀ ਦੀ ਹੈ, ਪਰ ਦੁਨੀਆ ਦੇ ਜਿੰਨੇ ਮਾਹਰ ਨੇ ਉਹ ਇਸ ਗੱਲ ਨੂੰ ਐਗਰੀ ਨਹੀਂ ਕਰਦੇ।
ਬਿਲਕੁਲ।
ਜਿੰਨੀ ਕੁ ਕ੍ਰਿਕਟ ਆਪਾਂ ਵੀ ਦੇਖਦੇ ਹਾਂ, ਆਪਾਂ ਵੀ ਐਗਰੀ ਨਹੀਂ ਕਰਦੇ। ਇਹ ਜ਼ਰੂਰ ਹੈ ਕਿ ਹਰ ਸਾਲ ਪਾਕਿਸਤਾਨ ਦੀ ਕ੍ਰਿਕਟ ਲੀਗ ਦੇ ਵਿੱਚ ਕੁਛ ਨਾ ਕੁਛ ਚੰਗੀਆਂ ਪਰਫਾਰਮੈਂਸਸ ਜ਼ਰੂਰ ਵਾਪਰਦੀਆਂ ਰਹੀਆਂ, ਪਰ ਉਹ ਉਹਨਾਂ ਦੀ ਇੰਟਰਨੈਸ਼ਨਲ ਕ੍ਰਿਕਟ 'ਚ ਕਦੇ ਸਪੋਰਟ ਨਹੀਂ ਕਰ ਸਕੀਆਂ। ਕਦੇ ਮੈਂ ਦੇਖਿਆ ਨਹੀਂ ਕਿ ਕੋਈ ਇੱਕ ਸੈਮ ਅਯੂਬ ਨੂੰ ਛੱਡ ਦਈਏ ਤਾਂ ਕੋਈ ਵੀ ਇਹੋ ਜਿਹਾ ਪਲੇਅਰ ਮੇਰੇ ਨਜ਼ਰ 'ਚ ਨਹੀਂ ਆਉਂਦਾ। ਆਜ਼ਮ ਖਾਨ ਆਏ, ਉਸਮਾਨ ਖਾਨ ਆਏ, ਕਾਮਰਾਨ ਗੁਲਾਮ ਆਏ, ਬੋਲਰਾਂ ਦੇ ਵਿੱਚ ਵੀ ਕਿੰਨੇ ਹੀ ਆਏ, ਪਰ ਉਹ ਕੋਈ ਉਹੋ ਜਿਹਾ ਪਰਫਾਰਮ ਨਹੀਂ ਕਰ ਸਕੇ ਜੋ ਡੋਮੈਸਟਿਕ ਚੋਂ ਨਿਕਲ ਕੇ ਇਹਨਾਂ ਦੇ ਮੁੰਡੇ ਪਰਫਾਰਮ ਕਰਦੇ ਰਹੇ ਹੈ।
ਬਿਲਕੁਲ।
ਪਹਿਲਾਂ ਤੁਸੀਂ ਅਪਡੇਟ ਦੇ ਉੱਤੇ ਮੈਂ ਗੱਲ ਕਰ ਲੈਣਾ। ਤੁਸੀਂ ਅਪਡੇਟ ਦਾ ਗੱਲ ਕੀਤੀ ਹੈ ਤਾਂ ਰਾਵਲਪਿੰਡੀ ਦੇ ਸਟੇਡੀਅਮ ਦੇ ਉੱਤੇ ਮਿਜ਼ਾਈਲ ਦਾ ਅਟੈਕ, ਜਿਹੜਾ ਡਰੋਨ ਦਾ ਅਟੈਕ, ਉਹ ਭਾਰਤ ਦੇ ਵੱਲੋਂ ਹੋਇਆ। ਇਹ ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੈ ਕਿ ਸਟੇਡੀਅਮ ਤੇ ਅਟੈਕ ਕਿਉਂ ਹੋਇਆ, ਕੀ ਮਿਸਫਾਇਰ ਹੋਇਆ ਜਾਂ ਉੱਥੇ ਸਟੇਡੀਅਮ ਦੇ ਅੰਦਰ ਕੋਈ ਫੌਜੀ ਕਾਰਵਾਈ ਹੋ ਰਹੀ ਸੀ ਜਾਂ ਫੌਜ ਸੀ, ਕਿਉਂਕਿ ਸ਼ਾਮ ਨੂੰ ਮੈਚ ਵੀ ਸੀਗਾ, ਮੈਚ ਸੀਗਾ।
ਅੱਜ ਸ਼ਾਮ ਦਾ ਮੈਚ ਸੀ।
ਹਾਲਾਂਕਿ ਮੀਂਹ ਪੈ ਰਿਹਾ ਸੀ, ਅੱਜ ਮੌਸਮ ਖਰਾਬ ਸੀਗਾ, ਪਰ ਸ਼ਾਮ ਦਾ ਮੈਚ ਸੀਗਾ। ਪਰ ਇਸ ਗੱਲ ਦੀ ਜਿਹੜੀ ਅਫੀਸ਼ੀਅਲ ਤਸਦੀਕ ਤਾਂ ਪਾਕਿਸਤਾਨ ਦੇ ਵੱਲੋਂ ਨਹੀਂ ਕੀਤੀ ਗਈ। ਸ਼ੁਰੂਆਤ 'ਚ ਇਹ ਗੱਲ ਆਈ ਸੀ ਕਿ ਬਿਜਲੀ ਡਿੱਗੀ ਹੈ। ਕੁਝ ਵੀਡੀਓਜ਼ ਜਿਹੜੀਆਂ ਉਹ ਸਾਹਮਣੇ ਆਈਆਂ, ਜਿਹੜੀਆਂ ਪੂਰੀ ਦੁਨੀਆ ਦੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਜਿਵੇਂ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਨੂੰ ਜਦੋਂ ਇਹ ਪੁੱਛਿਆ ਗਿਆ ਵੀ ਭਾਈ ਭਾਰਤ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਕਿ ਜੈਟਸ ਅਸੀਂ ਸਿੱਟੇ ਹੈ, ਉਹਦਾ ਸਬੂਤ ਕੀ ਹੈ, ਤਾਂ ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਉਹਦਾ ਸਬੂਤ ਹੈ। ਜੇ ਉਸ ਲਿਹਾਜ਼ ਨਾਲ ਸਬੂਤ ਮੰਨੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਬੰਦੇ ਮਿਜ਼ਾਈਲ ਬਾਰੇ ਬੋਲ ਰਹੇ ਕਿ ਮਿਜ਼ਾਈਲ ਦਾ ਅਟੈਕ ਹੈ ਤੇ ਕੁਝ ਪੁਰਜੇ ਜਿਹੜੇ ਡਿੱਗੇ ਹੋਏ ਨਜ਼ਰ ਆ ਰਹੇ ਹੈ ਤੇ ਨਾਲ ਅੱਗ ਲੱਗੀ ਹੋਈ ਹੈ, ਤੇ ਉਹ ਕਹਿ ਰਹੇ ਕਿ ਮਿਜ਼ਾਈਲ ਅਟੈਕ ਹੈ।
ਜੀ।
ਸਟੇਡੀਅਮ ਦਾ ਇੱਕ ਹਿੱਸਾ ਜਿਹੜਾ ਉਹਨੂੰ ਕਾਫੀ ਨੁਕਸਾਨ ਪਹੁੰਚਿਆ। ਇੱਕ ਵਿਅਕਤੀ ਦੇ ਕਥਿਤ ਤੌਰ ਦੇ ਉੱਤੇ ਇਸ ਦੇ ਵਿੱਚ ਮਾਰੇ ਜਾਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਇਸ ਤੋਂ ਬਾਅਦ ਇਹ ਚਰਚਾ ਜਿਹੜੀ ਹੈ ਇਹ ਦੁਨੀਆ 'ਚ ਕੁਝ ਵੈਬਸਾਈਟਸ ਰਿਪੋਰਟ ਕਰ ਰਹੀਆਂ ਕਿ ਇੰਟਰਨੈਸ਼ਨਲ ਪਲੇਅਰਾਂ ਨੇ, ਤਕਰੀਬਨ ਬਿਆਲੀ ਪਲੇਅਰ ਐਸੇ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਅਸੀਂ ਜਾਂ ਤਾਂ ਇਹਨੂੰ ਦੁਬਈ ਮੂਵ ਕਰ ਦਿਓ ਲੀਗ ਨੂੰ।
ਨਹੀਂ, ਬਿਲਕੁਲ, ਜਿਹੜੇ ਇੰਗਲੈਂਡ ਦੇ ਕ੍ਰਿਕਟਰ ਨੇ ਸਪੈਸ਼ਲ ਜਿਹੜੇ ਖੇਡ ਰਹੇ ਨੇ, ਕ੍ਰਿਸ ਜਾਰਡਨ ਹੋ ਗਏ, ਹੋਰ ਵੀ ਬੜੇ ਨੇ, ਵੈਸਟ ਇੰਡੀਅਨ ਹੈ, ਨਾਲ ਆਸਟ੍ਰੇਲੀਅਨ ਵੀ ਕਈ ਪਲੇਅਰਸ ਨੇ ਉਹਦੇ ਵਿੱਚ, ਉਹਨਾਂ ਨੇ ਕਿਹਾ ਵੀ ਜਾਂ ਤਾਂ ਤੁਸੀਂ ਸ਼ਿਫਟ ਕਰ ਲਓ ਤੇ ਜਾਂ ਸਾਨੂੰ ਜਾਣ ਦਿਓ।
ਦੁਨੀਆ ਦੇ ਨਾਮੀ ਪਲੇਅਰ ਖੇਡ ਰਹੇ ਇਸ ਲੀਗ 'ਚ, ਐਸੀ ਗੱਲ ਨਹੀਂ ਹੈ ਕਿ ਨਹੀਂ ਖੇਡ ਰਹੇ, ਵੱਡੇ ਪਲੇਅਰ ਖੇਡ ਰਹੇ ਹੈ। ਔਰ ਉਹਨਾਂ ਨੇ ਕਿਹਾ ਕਿ ਅਸੀਂ ਇੱਥੋਂ ਜਾਂ ਮੂਵ ਹੋਣਾ ਚਾਹੁੰਦੇ ਹੋ ਜਾਂ ਸਾਨੂੰ ਤੁਰੰਤ ਸਾਡੀਆਂ ਮੁਲਕਾਂ ਦੇ ਵਿੱਚ। ਔਰ ਇਹ ਹਾਲਾਤ ਚਿੰਤਾਜਨਕ ਹੈਗੇ ਵੀ ਹੈ ਉਹਨਾਂ ਵਾਸਤੇ, ਕਿਉਂਕਿ ਏਅਰ ਸਪੇਸ ਬੰਦ ਹੈ, ਫਲਾਈਟਾਂ ਬੰਦ ਨੇ, ਔਰ ਉਹਨਾਂ ਵਾਸਤੇ ਮੂਵ ਹੋਣਾ ਬਹੁਤ ਇੱਕ ਚਿੰਤਾ ਦਾ ਵਿਸ਼ਾ। ਔਰ ਕੱਲ੍ਹ ਨੂੰ ਜੇ ਐਸਕੇਲੇਟ ਹੁੰਦੀ ਹੈ, ਵਾਰ ਵਾਲੇ ਪਾਸੇ ਜਾਂਦੀ ਹੈ, ਤਾਂ ਕੀ ਉਹ ਇਵੈਕੂਏਟ ਹੋ ਪਾਣਗੇ, ਨਹੀਂ ਹੋ ਪਾਣਗੇ, ਤਾਂ ਇਹ ਉਹਨਾਂ ਵਾਸਤੇ ਇੱਕ ਸਿਚੁਏਸ਼ਨ ਕ੍ਰਿਟੀਕਲ ਬਣੀ ਹੋਈ ਹੈ। ਪਾਕਿਸਤਾਨ ਦੀ ਕ੍ਰਿਕਟ ਤਾਂ ਹੁਣ ਸ਼ੁਰੂ ਹੋਈ ਹੈ। ਪਾਕਿਸਤਾਨ ਨੇ ਬੜੇ ਮੰਦੇ ਹਾਲ। ਕਹਿੰਦੇ ਆ ਕਿ ਜਿਹੜਾ ਬੀਜ ਬੋਵੋਗੇ ਉਹ ਵੱਢਣਾ ਪੈਂਦਾ। ਤਾਂ ਅੱਤਵਾਦ ਪਾਕਿਸਤਾਨ ਨੇ ਜੇ ਫੈਲਾਇਆ, ਵੱਡਾ ਕੀਤਾ, ਉਹਨੂੰ ਪਾਣੀ ਪਾਇਆ, ਤੇ ਉਹ ਵੀ ਦੌਰ ਦੇਖਿਆ ਕਿ ਜਦੋਂ ਪਾਕਿਸਤਾਨ ਨੂੰ ਹੀ ਸਫ਼ਰ ਕਰਨਾ ਪਿਆ, ਸ਼੍ਰੀਲੰਕਾ ਦੀ ਕ੍ਰਿਕਟ ਟੀਮ ਦੇ ਉੱਤੇ ਹਮਲਾ ਹੋਇਆ ਔਰ ਗੋਲੀਆਂ ਚੱਲੀਆਂ ਤੇ ਪਲੇਅਰ ਇੰਜਰਡ ਹੋਏ, ਉਹਨਾਂ ਦੇ ਗੋਲੀਆਂ ਵੱਜੀਆਂ, ਜਿਹਦੇ 'ਚ ਨਾਮੀ ਵੱਡੇ ਪਲੇਅਰ ਮਹਿਲਾ ਜੈਵਰਦਨੇ, ਕੁਮਾਰ ਸੰਗਾਕਾਰਾ, ਲਾਸਿਤ ਮਲਿੰਗਾ, ਤਿਲਕ ਰਤਨੇ ਦਿਲਸ਼ਾਨ ਵਰਗੇ ਵੱਡੇ ਪਲੇਅਰ ਸੀਗੇ।
ਦਿਲਸ਼ਾਨ,
ਕੁਲਸ ਕਾਪੂਗੇਦਰਾ ਮੇਰੇ ਯਾਦ ਹੈ, ਬੜੇ ਵੱਡੇ ਟੈਸਟ ਪਲੇਅਰ ਉਹਨਾਂ ਦੇ ਉਹਨਾਂ ਦੇ ਗੋਲੀ ਲੱਗੀ ਸੀ। ਤਾਂ ਅੱਜ ਦੀ ਜਿਹੜੀ ਸਿਚੁਏਸ਼ਨ ਹੈ, ਪਹਿਲੀ ਗੱਲ ਤਾਂ ਇਹ ਸੀਗਾ ਕਿ ਇਹ ਹੁਣ ਤੱਕ ਸੋਸ਼ਲ ਮੀਡੀਆ ਵਾਰ ਸੀਗੀ ਕਿ ਲੀਗ ਕਿਹੜੀ ਵੱਡੀ ਹੈ, ਕਿਹੜੀ ਨਹੀਂ। ਤਾਂ ਜਿੱਥੇ ਵਾਰ ਦਾ ਇੰਪੈਕਟ ਸੁਸਾਇਟੀ ਤੇ ਸੋਸ਼ਲ ਚੀਜ਼ਾਂ ਤੇ ਪੈਂਦਾ ਹੈ, ਫਾਈਨੈਂਸ ਤੇ ਇਕਨੋਮੀ ਤੇ ਪੈਂਦਾ ਹੈ, ਉੱਥੇ ਹੀ ਐਂਟਰਟੇਨਮੈਂਟ ਤੇ ਸਪੋਰਟਸ ਤੇ ਆਰਟਸ ਤੇ ਵੀ ਪੈਂਦਾ ਹੈ।
ਬਿਲਕੁਲ।
ਔਰ ਇਹ ਸਿੱਧਾ ਸਿੱਧਾ ਇੰਪੈਕਟ ਦੋਨਾਂ ਮੁਲਕਾਂ 'ਚ ਵੀ ਹੋਇਆ, ਕਿਉਂਕਿ ਆਈਪੀਐਲ ਦੇ ਉੱਤੇ ਵੀ ਇਹ ਇੰਪੈਕਟ ਇਹ ਹੋਇਆ ਕਿ ਧਰਮਸ਼ਾਲਾ ਦੇ ਵਿੱਚ ਜਿਹੜਾ ਪੰਜਾਬ ਦਾ ਮੈਚ ਮੁੰਬਈ ਇੰਡੀਅਨਸ ਦੇ ਨਾਲ ਸੀਗਾ, ਉਹਨੂੰ ਹੁਣ ਅਹਿਮਦਾਬਾਦ ਸ਼ਿਫਟ ਕਰ ਦਿੱਤਾ ਗਿਆ।
ਬਿਲਕੁਲ।
ਪਹਿਲਾਂ ਇਹ ਚਰਚਾ ਹੋ ਰਹੀ ਸੀਗੀ ਕਿ ਪੰਜਾਬ ਤੇ ਦਿੱਲੀ ਦਾ ਜਿਹੜਾ ਅੱਜ ਦਾ ਮੈਚ ਸੀ ਉਹਨੂੰ ਸ਼ਿਫਟ ਕੀਤਾ ਗਿਆ ਬੰਬੇ ਦੇ ਵਿੱਚ, ਪਰ ਉਹ ਧਰਮਸ਼ਾਲਾ ਦੇ ਵਿੱਚ ਹੀ ਵਾਪਰ ਰਿਹਾ। ਔਰ ਧਰਮਸ਼ਾਲਾ ਕਿਉਂਕਿ ਨਾਰਥ ਇੰਡੀਆ 'ਚ ਹਿਮਾਚਲ ਦਾ ਬੜਾ ਇੰਪੋਰਟੈਂਟ ਜਿਹੜਾ ਹਿਲ ਸਟੇਸ਼ਨ ਹੈ, ਔਰ ਧਰਮਸ਼ਾਲਾ ਦੇ ਵਿੱਚ ਵੀ ਕੰਟੋਨਮੈਂਟ ਹੈ, ਆਰਮੀ ਦਾ ਕੈਂਟ ਹੈ ਉੱਥੇ ਧਰਮਸ਼ਾਲਾ ਦੇ ਵਿੱਚ ਵੀ।
ਬਿਲਕੁਲ।
ਨੇੜੇ ਹੀ ਗੱਗਲ ਦਾ ਹਵਾਈ ਅੱਡਾ, ਉਹ ਵੀ ਆਰਮੀ ਦੇ ਵੱਲੋਂ ਕੰਟਰੋਲ ਕੀਤਾ ਜਾਂਦਾ ਹੈ ਗੱਗਲ ਹਵਾਈ ਅੱਡਾ। ਇਸ ਕਰਕੇ ਇਹ ਕਿਉਂਕਿ ਪੂਰੀ ਬੈਲਟ ਨਾਰਥ ਇੰਡੀਆ ਦੀ ਜਿੱਥੇ ਜਿੱਥੇ ਫੌਜ ਦੇ ਹਵਾਈ ਅੱਡੇ ਨੇ, ਚਾਹੇ ਉਹ ਪੰਜਾਬ 'ਚ ਹੈ, ਰਾਜਸਥਾਨ 'ਚ ਹੈ, ਹਰਿਆਣੇ ਦੇ ਵਿੱਚ ਹੈ ਤੇ ਹਿਮਾਚਲ ਦੇ ਵਿੱਚ ਨੇ, ਉਹ ਵਲਨਰੇਬਲ ਬਣੇ ਹੋਏ ਆ, ਕਿਉਂਕਿ ਦੋਵੇਂ ਮੁਲਕ ਏਅਰ ਸਟ੍ਰਾਈਕਸ ਦੇ ਜ਼ਰੀਏ ਇੱਕ ਦੂਜੇ ਦੇ ਉੱਤੇ ਅਟੈਕਸ ਕਰ ਰਿਹਾ। ਹੁਣ ਅੱਜ ਗੱਲ ਇਹ ਆ ਗਈ ਕਿ ਭਾਰਤ ਵੱਲੋਂ ਜਿਹੜਾ ਅਟੈਕ ਕੀਤਾ ਗਿਆ, ਪਹਿਲਾਂ ਭਾਰਤ ਵੱਲੋਂ ਅੱਤਵਾਦੀ ਟਿਕਾਣਿਆਂ ਤੇ ਅਟੈਕ ਕੀਤਾ ਗਿਆ, ਜਵਾਬ ਦੇ ਵਿੱਚ ਪਾਕਿਸਤਾਨ ਨੇ ਭਾਰਤ ਦੇ ਮਿਲਟਰੀ ਟਿਕਾਣਿਆਂ ਤੇ ਅਟੈਕ ਕੀਤਾ ਜਿਹੜਾ ਕਿ ਨਿਊਟਰਲਾਈਜ਼ ਕੀਤਾ ਭਾਰਤ ਨੇ, ਤੇ ਫਿਰ ਉਹਦੇ ਜਵਾਬ 'ਚ ਭਾਰਤ ਨੇ ਪਾਕਿਸਤਾਨ ਦੇ ਮਿਲਟਰੀ ਟਿਕਾਣੇ, ਏਅਰ ਬੇਸਾਂ ਦੇ ਉੱਤੇ ਅਟੈਕ ਕੀਤਾ, ਜਿਹਦੇ 'ਚ ਲਾਹੌਰ, ਕਰਾਚੀ ਤੇ ਰਾਵਲਪਿੰਡੀ ਦੇ ਉੱਤੇ ਇਹ ਅਟੈਕਸ ਹੋਏ ਨੇ ਔਰ ਇਹਦੇ 'ਚ ਏਅਰ ਡਿਫੈਂਸ ਸਿਸਟਮ ਜਿਹੜੇ ਉਹ ਤਬਾਹ ਕੀਤੇ ਗਏ ਆ।
ਹੂੰ
ਹੁਣ ਗੱਲ ਆ ਗਈ ਕਿ ਤੁਸੀਂ P S L versus I P L ਦੀ ਗੱਲ ਕਰ ਰਹੇ ਸੀ। ਮੈਨੂੰ ਲੱਗਦਾ ਕਿ ਪੂਰੀ ਪੀਐਸਐਲ ਦਾ ਜਿੰਨਾ ਖਰਚਾ ਹੋਣਾ ਉਨੀ ਇਕੱਲੀ ਮੁੰਬਈ ਇੰਡੀਅਨਸ ਟੀਮ ਦੀ ਵੈਲਿਊਏਸ਼ਨ ਹੋਣੀ ਹੈ।
ਬਿਲਕੁਲ।
ਸੋ ਇਹ ਇਕਨੋਮਿਕਲੀ ਵੀ ਕੰਪੈਰੀਜ਼ਨ ਨਹੀਂ ਹੈ, ਕ੍ਰਿਕਟ ਦੇ ਟੈਲੈਂਟ 'ਚ ਵੀ ਕੋਈ ਕੰਪੈਰੀਜ਼ਨ ਨਹੀਂ ਹੈ।
ਕੋਈ ਕੰਪੈਰੀਜ਼ਨ ਨਹੀਂ।
ਮੈਂ ਤਾਂ ਕਹਿ ਰਿਹਾ ਸੀ ਤੁਹਾਨੂੰ ਇਹ ਗੱਲ ਕਿ ਜਿਹੜਾ ਆਈਪੀਐਲ ਨੇ ਪਲੇਅਰ ਪੈਦਾ ਕੀਤੇ ਨਾ, ਭਾਰਤੀ ਪਲੇਅਰ ਪੈਦਾ ਕੀਤੇ, ਉਹਨਾਂ ਨੇ ਇੰਟਰਨੈਸ਼ਨਲ ਕ੍ਰਿਕਟ 'ਚ ਜਾ ਕੇ ਭਾਰਤ ਦਾ ਨਾਮ ਰੌਸ਼ਨ ਕੀਤਾ।
ਬਿਲਕੁਲ।
ਇੱਕ ਨਹੀਂ ਸੈਂਕੜੇ ਹੀ ਨਾਮ ਜਿਹੜੇ ਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਆਏ। ਸੌ ਪਲੇਅਰ ਤਾਂ ਇਹੋ ਜਿਹਾ ਹੋਣਾ ਹੈ ਜਿਹੜਾ ਵੱਡਾ ਪੈਦਾ ਕੀਤਾ, ਜਿਹੜਾ ਇੰਟਰਨੈਸ਼ਨਲ ਭਾਵੇਂ ਨਾ ਖੇਡਿਆ ਹੋਵੇ, ਪਰ ਉਹਨੇ ਇੰਟਰਨੈਸ਼ਨਲੀ ਆਈਪੀਐਲ ਦੇ ਜ਼ਰੀਏ ਵੀ ਨਾਮ ਆਪਦਾ ਵੱਡਾ ਕੀਤਾ।
ਪੰਦਰਾਂ ਤੋਂ ਵੀਹ ਪਲੇਅਰ ਇਹੋ ਜਿਹੇ ਹੋਣੇ ਆ ਜਿਨ੍ਹਾਂ ਨੇ ਇੰਟਰਨੈਸ਼ਨਲ ਇੰਡੀਅਨ ਸਾਈਡ ਦੇ ਵਿੱਚ ਜਾ ਕੇ ਵੀ ਇੰਪੈਕਟ ਪਾਇਆ।
ਇੰਟਰਨੈਸ਼ਨਲ ਵੀ ਪਲੱਸ।
ਮੈਂ ਜਸਪ੍ਰੀਤ ਬੁਮਰਾਹ ਆਈਪੀਐਲ ਦੀ ਪੈਦਾਇਸ਼ ਨੇ, ਸੂਰਿਆ ਕੁਮਾਰ ਯਾਦਵ ਆਈਪੀਐਲ ਦੀ ਪੈਦਾਇਸ਼ ਨੇ, ਅਭਿਸ਼ੇਕ ਸ਼ਰਮਾ ਹਾਲੇ ਇੰਡੀਆ ਇੰਨਾ ਨਹੀਂ ਖੇਡੇ ਉਹ, ਤੁਸੀਂ ਦੇਖੋ ਟੀ ਟਵੰਟੀ 'ਚ ਸ਼ੁਰੂਆਤ ਹੈ, ਉਹ ਵੀ ਆਈਪੀਐਲ ਦੀ ਪੈਦਾਇਸ਼ ਨੇ।
ਅਭਿਸ਼ੇਕ ਸ਼ਰਮਾ,
ਫਿਰ ਪ੍ਰਭਸਿਮਰਨ ਸਿੰਘ ਹਾਲੇ ਇੰਡੀਆ ਇੱਕ ਸਿਰਫ ਜਿਹੜਾ ਏਸ਼ੀਆ ਜਿਹੜਾ ਏਸ਼ੀਅਨ ਗੇਮਸ ਹੋਈਆਂ ਸੀ ਉਹਨਾਂ ਦੇ ਵਿੱਚ ਜ਼ਰੂਰ ਇੰਡੀਅਨ ਸਾਈਡ ਦਾ ਹਿੱਸਾ ਰਹੇ ਉਹ ਉਹ ਪਹਿਲੀ ਵਾਰੀ ਹੋਇਆ ਮੇਰੇ ਖਿਆਲ ਸ਼ਾਇਦ ਟੀਮਸ ਗਈਆਂ ਹੋਣਗੀਆਂ ਜਿੱਥੇ ਉਹ ਹਿੱਸਾ ਰਹੇ ਨੇ ਉਹਦਾ ਭਾਰਤੀ ਟੀਮ ਦਾ। ਬੜੇ ਸਾਰੇ ਬੋਲਰਸ ਨੇ ਜਿਹੜੇ ਸਪਿਨਰਸ ਨੇ, ਵਰੁਣ ਚੱਕਰਵਰਤੀ ਹੁਣ ਤੁਸੀਂ ਦੇਖ ਲਓ ਖੇਡ ਰਹੇ ਹੈ।
ਵਰੁਣ ਚੱਕਰਵਰਤੀ
ਤਾਂ ਬੜੇ ਨਾਮੀ ਵੱਡੇ ਪਲੇਅਰ ਜਿਹੜੇ ਆ ਉਹ ਆਈਪੀਐਲ ਨੇ ਪੈਦਾ ਕੀਤੇ ਆ। ਹੁਣ ਤਾਂ ਇਸ ਵਾਰੀ ਕਹਿ ਰਹੇ ਆ ਕਿ ਜੈਨ ਬੋਲਡ ਦਾ ਇਹ ਵਾਲਾ ਆਈਪੀਐਲ ਹੈ ਜਿੱਥੇ ਯੰਗ ਬਿਲਕੁਲ ਛੋਟੀ ਉਮਰ ਦੇ ਯਸ਼ਸਵੀ ਜੈਸਵਾਲ, ਵੈਭਵ ਸੂਰਿਆਵੰਸ਼ੀ, ਇਹਨਾਂ ਨੇ ਪਰਫਾਰਮ ਕਰਕੇ ਦਿਖਾਇਆ।
ਜੀ, ਵੈਭਵ ਵੈਭਵ ਸੂਰਯਵੰਸ਼ੀ,
ਔਰ ਜੇ ਤੁਸੀਂ ਦੇਖੋ ਕਿ ਬੋਲਰ ਕਿੰਨੇ ਪੈਦਾ ਕੀਤੇ, ਚੇਤਨ ਸਕਰੀਆ ਆਈਪੀਐਲ ਤੋਂ ਇੰਡੀਅਨ ਟੈਸਟ ਕ੍ਰਿਕਟ 'ਚ ਨੈਟ ਬੋਲਰ ਦੇ ਤੌਰ ਤੇ ਗਏ ਸੀ ਜਦੋਂ ਇੰਡੀਆ ਸੀਰੀਜ਼ ਜਿੱਤਦਾ।
ਬਿਲਕੁਲ।
ਵਿਰਾਟ ਕੋਹਲੀ ਜਦੋਂ ਅੰਡਰ ਉੱਨੀ ਦੇ ਕਪਤਾਨ ਜਿੱਤ ਕੇ ਆਏ ਸੀ ਤਾਂ ਆਈਪੀਐਲ ਆਰਸੀਬੀ ਨੇ ਉਦੋਂ ਉਹਨਾਂ ਨੂੰ ਲਿਆ ਸੀਗਾ। ਫਿਰ ਇਹ ਰਿਵਾਜ ਵੀ ਚੱਲਦਾ ਰਿਹਾ ਕਿ ਅੰਡਰ ਉੱਨੀ ਦੇ ਕਪਤਾਨਾਂ ਨੂੰ ਟੀਮਾਂ ਲੈਂਦੀਆਂ ਰਹੀਆਂ, ਉਨਮੁਕਤ ਚਾਂਦ ਰਹੇ ਹੈ, ਵਿਰਾਟ ਕੋਹਲੀ ਰਹੇ ਹੈ, ਪਰ ਕੱਲੇ ਕੋਹਲੀ ਪਰਫਾਰਮ। ਸੋ ਇਹ ਇਹ ਓਵਰਆਲ ਗੱਲ ਇਹ ਹੈ ਕਿ ਪੀਐਸਐਲ ਅਸੀਂ ਇਹ ਚਾਹੁੰਦੇ ਹਾਂ ਕਿ ਸਪੋਰਟਸ ਚੱਲਦੀ ਰਹੇ, ਬੰਦ ਨਾ ਹੋਵੇ, ਵਾਰ ਜਿਹੜੀ ਹੈ ਉਹ ਐਂਡ ਹੋਣੀ ਚਾਹੀਦੀ ਹੈ, ਸਾਰੇ ਇਹ ਅਰਦਾਸ ਕਰਦੇ ਆ ਮੁਲਕਾਂ ਦੇ ਵਿੱਚ ਸ਼ਾਂਤੀ ਬਣੀ ਰਹੇ। ਪਰ ਫਿਲਹਾਲ ਸਿਚੁਏਸ਼ਨ ਇਹ ਹੈ ਕਿ ਰਾਵਲਪਿੰਡੀ ਦੇ ਸਟੇਡੀਅਮ ਦੇ ਉੱਤੇ ਅਟੈਕ ਤੋਂ ਬਾਅਦ ਪੀਐਸਐਲ ਦੇ ਉੱਤੇ ਖਤਰਾ ਮੰਡਾ ਰਿਹਾ।
ਜੀ।